ਸਾਰੀ ਰਿਸਪੈਕਟਿਡ ਟੀਚਰਸ, ਐਡਮਿਨਿਸਟ੍ਰੇਟਿਵ ਫੈਕਲਟੀ ਔਰ ਜਿੰਨੇ ਵੀ ਇੱਥੇ ਹੋਰ ਗੈਸਟ ਹੈ, ਮੀਡੀਆ ਫਰਟਰਨਿਟੀ ਔਰ ਸਭ ਤੋਂ ਜ਼ਿਆਦਾ ਸਕੂਲ ਦੇ ਪਿਆਰੇ ਬੱਚੇ ਜਿਹੜੇ I think ਬੜੀ ਗਰਮੀ 'ਚ ਖੜੇ ਹੋ, ਕਾਫੀ ਦੇਰ ਤੋਂ ਲੱਗ ਰਿਹਾ। ਸੋ I am very thankful ਕਿ ਤੁਸੀਂ ਸਾਨੂੰ ਆਪਣਾ ਜਿਹੜਾ ਤੁਹਾਡਾ ਇੱਕ ਐਂਟੀ ਡਰੱਗ ਦੀ ਐਕਟੀਵਿਟੀ, ਅਵੇਅਰਨੈਸ ਐਕਟੀਵਿਟੀ ਤੁਸੀਂ ਆਪਣੇ ਸਕੂਲ ਲੈਵਲ ਤੇ ਅੱਜ ਆਰਗੇਨਾਈਜ਼ ਕੀਤੀ, ਉਹਦੇ 'ਚ ਅ, ਸਾਨੂੰ ਤੁਸੀਂ ਬੁਲਾਇਆ ਕਿ ਬੱਚਿਆਂ ਨੂੰ ਥੋੜਾ ਐਡਰੈਸ ਕਰੋ। ਸੋ ਬੱਚੋ, ਸਭ ਤੋਂ ਪਹਿਲਾਂ ਤਾਂ I will introduce myself. ਮੇਰਾ ਨਾਮ ਅਮਨੀਤ ਕੌਂਡਲ ਹੈ, I am S S P Bathinda. ਮੇਰੇ ਨਾਲ ਅ, ਨਰਿੰਦਰ ਸਿੰਘ ਜੀ ਹੈਗੇ, he is S P City Bathinda, ਔਰ ਐਸਐਚਓ ਸਿਵਲ ਲਾਈਨਸ ਜੋ ਤੁਹਾਡਾ ਸਕੂਲ ਜਿਸ ਏਰੀਆ ਜਾਂਦਾ, ਹੀ is inspector Harjot. ਸੋ ਸਾਡੀ ਟੀਮ ਪੂਰੇ ਪੰਜਾਬ 'ਚ ਜਿੰਨੀ ਵੀ ਪੰਜਾਬ ਪੁਲਿਸ ਹੈ, ਸਾਨੂੰ ਸਾਰਿਆਂ ਨੂੰ ਹੀ ਇੱਕ ਡਾਇਰੈਕਸ਼ਨ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣੀ ਹੈ, ਤੁਸੀਂ I think social media ਥੋੜਾ ਬਹੁਤ ਨਿਊਜ਼ ਦੇਖਦੇ ਹੋਗੇ ਵੀ ਅੱਜ ਕੱਲ੍ਹ ਜਿਹੜਾ ਡਰੱਗਸ ਤੇ ਕੰਮ ਬਿਲਕੁਲ ਵਾਰ ਫੁਟਿੰਗ ਤੇ ਚੱਲ ਰਿਹਾ ਹੈ। ਇਸੇ ਕਰਕੇ ਜਿਹੜਾ ਸਾਡਾ
ਉਹ ਗਰਲਸ
ਬੱਚਿਆਂ ਨਾਲ ਲੱਗ ਕਰਾ ਦਾਂ, ਬਾਅਦ ਚ ਕਰਾ ਦਾਂ।
ਹਾਂਜੀ,
ਇੱਕ ਮਿੰਟ ਰੁਕਿਓ।
ਇੱਕ ਅੱਧੀ ਛੋਟੀ ਕੁੜੀ ਉਰੇ ਆ ਜਾਓ, ਇੱਥੇ ਮੇਰੇ ਕੋਲੇ ਆ ਜਾ। ਜਿਹੜੀ ਸਭ ਤੋਂ ਛੋਟੇ ਕੱਦ ਚ ਆ ਉਹ ਆ ਜਾਓ। ਤੂੰ ਆ ਜਾ, ਆ ਜਾ ਮੇਰੇ ਕੋਲੇ ਆ ਜਾ, ਇੱਥੇ ਆ ਜਾ, ਇੱਥੇ ਖੜ ਜਾ। ਹਾਂ, ਆ ਜਾ ਬੇਟਾ, ਇੱਥੇ ਖੜ ਜਾ।
ਇੱਕ ਮਿੰਟ ਜੀ।
ਆਰਾਮ ਨਾਲ ਕਰ ਲਓ ਬ੍ਰਦਰ, ਮੈਨੂੰ ਕੋਈ ਕਾਹਲ ਨਹੀਂ, ਤੁਸੀਂ ਆਦਾ ਟਾਈਮ।
ਹਾਂ ਹੁਣ।
ਹਾਂਜੀ ਰਾਜਨ ਜੀ, ਕੀ ਕਹਿਣਾ ਅੱਜ ਰੈਲੀ ਕੀਤੀ ਜਾ ਰਹੀ ਹੈ?
ਹਾਂਜੀ ਰਾਜਨ ਜੀ, ਕੀ ਕਹਿਣਾ ਚਾਹੋਗੇ?
ਰਾਜਨ ਜੀ, ਕੀ ਕਹਿਣਾ ਚਾਹੋਗੇ ਸਕੂਲ ਦਾ ਪ੍ਰੋਗਰਾਮ?
ਅੱਜ ਲਾਰਡ ਰਾਮਾ ਸਕੂਲ ਵਿੱਚ ਕੇ ਸਾਡੇ ਜ਼ਿਲ੍ਹੇ ਦੇ ਐਸਐਸਪੀ ਅਮਨੀਤ ਕੌਂਡਲ ਜੀ ਸਾਡੇ ਸੱਦੇ ਤੇ ਨਸ਼ਿਆਂ ਦੇ ਖਿਲਾਫ ਜਿਹੜੀ ਅੱਜ ਪੰਜਾਬ ਤੇ ਹਿੰਦੁਸਤਾਨ 'ਚ ਮੁਹਿੰਮ ਚੱਲ ਰਹੀ ਹੈ, ਉਸ ਮੁਹਿੰਮ ਦੇ ਤਹਿਤ ਅੱਜ ਲਾਰਡ ਰਾਮਾ ਸਕੂਲ ਦੇ ਬੱਚੇ, ਸਟਾਫ, ਉਹਨਾਂ ਨੇ ਜੋ ਸਮਾਜ ਦੇ ਵਿੱਚ ਨਸ਼ਿਆਂ ਨੂੰ ਖਤਮ ਕਰਨ ਵਾਸਤੇ ਆਪਦੇ ਮਨ 'ਚ ਪ੍ਰੋਗਰਾਮ ਬਣਾਏ ਸੀ, ਉਹਨਾਂ ਨੂੰ ਦੇਖਣ ਵੀ ਆਏ ਤੇ ਇਹਨਾਂ ਨੂੰ ਪ੍ਰੇਰਿਤ ਕਰਨ ਵਾਸਤੇ ਉਹਨਾਂ ਨੇ ਆਪਦੀ ਗੱਲ ਵੀ ਰੱਖੀ। ਜਿਹੜੇ ਲਾਰਡ ਰਾਮਾ ਸਕੂਲ ਦੇ ਬੱਚੇ ਐ, ਉਹਨਾਂ ਨੇ ਡਰਾਇੰਗਸ ਬਣਾਈਆਂ ਨਸ਼ਿਆਂ ਦੇ ਵਿਰੁੱਧ। ਜਦੋਂ ਸਵੇਰੇ ਪ੍ਰੇਅਰ ਹੁੰਦੀ ਹੈ, ਉੱਥੇ ਉਹ ਆਪਦੀ ਗੱਲ ਵੀ ਪ੍ਰੇਅਰ ਦੇ ਵਿੱਚ ਕੋਈ ਨਾ ਕੋਈ ਬੱਚਾ ਡੇਲੀ ਦੱਸਦਾ ਹੈ ਕਿ ਨਸ਼ਿਆਂ ਤੋਂ ਰਹਿਤ ਕਿਵੇਂ ਰਹਿਣਾ ਚਾਹੀਦਾ ਹੈ। ਕਲਾਸਾਂ 'ਚ ਬੈਠ ਕੇ ਬੱਚਿਆਂ ਦੀ ਆਪਸੀ ਕਨਵਰਸੇਸ਼ਨ ਵੀ ਕਰਵਾਈ ਜਾਂਦੀ ਹੈ ਕਿ ਤੁਸੀਂ ਆਪਸ 'ਚ ਨਸ਼ਿਆਂ ਤੋਂ ਬਚਣ ਵਾਸਤੇ ਦੂਸਰੇ ਜਿਹੜੇ ਸਟੂਡੈਂਟਸ ਜਾਂ ਸਮਾਜ ਦੇ ਜਾਂ ਗਲੀ ਰਿਸ਼ਤੇਦਾਰ ਹੋਰ ਮੁਹੱਲੇ 'ਚ ਲੋਕ ਹੈ, ਉਹਨਾਂ ਨੂੰ ਬਚਣ ਵਾਸਤੇ ਤੁਸੀਂ ਇੱਕ ਪ੍ਰੋਗਰਾਮਸ ਡਿਵੈਲਪ ਕਰੋ ਕਿ ਆਪਸ 'ਚ ਜ਼ੁਬਾਨੀ ਤੌਰ ਤੇ ਉਹਨਾਂ ਨੂੰ ਪ੍ਰੇਰਿਤ ਕੀਤਾ ਜਾ ਸਕੇ। ਇਹਦੇ ਨਾਲ ਨਾਲ ਜਿਹੜੇ ਸਪੋਰਟਸ ਹੈ, ਤਕਰੀਬਨ ਹਰ ਸਪੋਰਟਸ ਦੀ ਗੇਮ ਅਸੀਂ ਸਕੂਲ ਦੇ ਵਿੱਚ ਚਲਾਈ ਹੈ ਤਾਂ ਕਿ ਬੱਚੇ ਖੇਲਣ, ਥੱਕਣ, ਪਸੀਨਾ ਆਵੇ ਤੇ ਵਧੀਆ ਡਾਈਟ ਆਪਦੇ ਪੇਰੈਂਟਸ ਤੋਂ ਲੈਣ। ਅਸੀਂ ਨਸ਼ਿਆਂ ਨੂੰ ਰੋਕਣ ਲਈ ਤੇ ਨਸ਼ਿਆਂ ਤੋਂ ਰਹਿਤ ਰਹਿਣ ਲਈ ਇਹ ਕੀਤਾ। ਜਿੱਥੇ ਨਸ਼ਾ ਬੰਦੇ ਦੀ ਜਾਨ ਲੈਂਦੇ ਆ, ਉਦੋਂ ਆਰਥਿਕ ਤੌਰ ਤੇ ਖਤਮ ਕਰਦੇ ਆ, ਉਹਨੂੰ ਮਾਨਸਿਕ ਤੌਰ ਤੇ ਖਤਮ ਕਰਦੇ ਆ ਤੇ ਉਹਨੂੰ ਸਮਾਜਿਕ ਤੌਰ ਤੇ ਖਤਮ ਕਰਦੇ ਆ ਨਸ਼ੇ। ਉਹਨਾਂ ਚੀਜ਼ਾਂ ਤੋਂ ਬਚਣ ਵਾਸਤੇ ਬੱਚਿਆਂ ਨੂੰ ਅਸੀਂ ਇਹ ਜੋ ਪ੍ਰੋਗਰਾਮ ਹੈ, ਅੱਜ ਸਾਡੇ ਪੰਜਾਬ ਪੁਲਿਸ ਦੇ ਜੋ ਪ੍ਰੋਗਰਾਮ ਚੱਲ ਰਹੇ ਹੈ, ਇਹ ਪਹਿਲਾ ਪ੍ਰੋਗਰਾਮ ਹੋਊ I think ਇਨ ਪੰਜਾਬ ਜਿਹਦੇ ਵਿੱਚ ਕਿਸੇ ਸਕੂਲ ਦੇ ਵਿੱਚ ਕਿਸੇ ਮਾਨਯੋਗ ਐਸਐਸਪੀ ਨੇ ਜਾ ਕੇ ਬੱਚਿਆਂ ਨੂੰ ਐਡਰੈਸ ਕੀਤਾ ਹੋਊ। ਬੇਸ਼ੱਕ ਸਰਕਾਰੀ ਪ੍ਰੋਗਰਾਮ ਚੱਲਦੇ ਰਹਿੰਦੇ ਆ, ਪਰ ਅਜਿਹਾ ਪ੍ਰੋਗਰਾਮ ਪਹਿਲੀ ਵਾਰ ਹੋਣਾ ਹੈ। ਔਰ ਮੈਨੂੰ ਇਹ ਲੱਗਦਾ ਹੈ ਕਿ ਮੈਮ ਅਮਨੀਤ ਕੌਂਡਲ ਜੀ ਜੋ ਐਸਐਸਪੀ ਨੇ, ਉਹ ਬਹੁਤ ਖੁਸ਼ ਹੋ ਕੇ ਗਏ ਹੈ। ਬੱਚਿਆਂ ਨੇ ਓਥ ਲਈ ਹੈ, ਬੱਚਿਆਂ ਨੂੰ ਆਪਦੀ ਗੱਲ ਦੱਸੀ ਹੈ ਤੇ ਉਹਨਾਂ ਨੇ ਵੀ ਗੱਲ ਦੱਸੀ ਹੈ। ਇਹਦੇ ਨਾਲ ਨਾਲ ਅਸੀਂ ਸਾਰੇ, ਮੈਂ ਬਤੌਰ ਮੈਨੇਜਮੈਂਟ ਮੈਂ ਥੈਂਕਫੁਲ ਹਾਂ ਮੇਰੇ ਸਾਥੀ ਡਾਕਟਰ ਪ੍ਰਿੰਸੀਪਲ ਸੂਰਜ ਸੇਤੀਆ ਜੀ, ਆਲ ਕੋਆਰਡੀਨੇਟਰਸ, ਟੀਚਿੰਗ ਸਟਾਫ, ਸਾਰੇ ਹੀ ਸਟੂਡੈਂਟਸ ਤੇ ਜਿੰਨੇ ਹੋਰ ਬੰਦੇ ਇਹਦੇ ਨਾਲ ਇਨਵੋਲਵ ਸਾਡੀ ਮੈਨੇਜਮੈਂਟ ਦੇ ਹੈ ਤੇ ਤੁਹਾਡਾ ਪ੍ਰੈਸ ਵਾਲੇ ਵੀਰਾਂ ਦਾ, ਜਿਨ੍ਹਾਂ ਨੇ ਸਾਡੇ ਸੱਦੇ ਤੇ ਇੱਥੇ ਆ ਕੇ ਸਾਡੀ ਇਸ ਮੁਹਿੰਮ ਨੂੰ, ਇਹ ਇਕੱਲੇ ਬਠਿੰਡੇ 'ਚ ਨਹੀਂ ਤੁਹਾਡੇ ਮਾਧਿਅਮ ਰਾਹੀਂ ਜਾਣੀ, ਤੁਹਾਡੇ ਮਾਧਿਅਮ ਰਾਹੀਂ ਦੋ ਸੌ ਦੋ ਮੁਲਕਾਂ ਤੱਕ ਇਹਨੇ ਟਰੈਵਲ ਕਰਨਾ ਹੈ, ਇਹ ਬੱਚਿਆਂ ਤੱਕ ਜਾਣੀ ਹੈ। ਇਹ ਬਹੁਤ ਅੱਛਾ ਮੈਸੇਜ ਹੈ।
ਬੱਚੇ ਕਿੰਨੇ, ਸਟਰੈਂਥ ਕਿੰਨੀ ਹੈ ਤੇ ਕਿਹੜੀ ਕਲਾਸ ਦੇ ਬੱਚੇ?
ਸਾਡੇ ਕੋਲੇ ਤਕਰੀਬਨ ਤਰਤਾਲੀ ਚੁਤਾਲੀ ਸੌ ਬੱਚਾ ਇਸ ਸਕੂਲ ਦੇ ਵਿੱਚ ਪੜ੍ਹਦਾ ਹੈ।
ਦੋ ਸੌ ਦੇ ਕਰੀਬ ਸਾਡੇ ਕੋਲ ਟੀਚਿੰਗ ਸਟਾਫ ਹੈ, well qualified, highly qualified staff ਜਿਹੜਾ ਬੱਚਿਆਂ ਨੂੰ ਪੜ੍ਹਾਉਂਦਾ ਹੈ। ਔਰ ਜਿਹੜੇ ਬੱਚੇ ਆ ਇਹ ਇਹ ਪਲੱਸ ਵਨ ਪਲੱਸ ਟੂ ਦੇ ਆ, ਕਿਉਂਕਿ ਇਹ ਗਰੋਇੰਗ ਏਜ ਹੈ, ਇਸੇ ਏਜ 'ਚ ਜਾ ਕੇ ਬੱਚਾ ਡਾਵਾਂਡੋਲ ਹੁੰਦਾ ਹੈ, ਤਾਂ ਅਸੀਂ ਉਹਨਾਂ ਬੱਚਿਆਂ ਨੂੰ ਇਨਵੋਲਵ ਕੀਤਾ। ਸਕੂਲ 'ਚ ਤਾਂ ਅਸੀਂ ਹੋਰ ਵੀ ਵੱਡਾ ਇਕੱਠ ਕਰ ਸਕਦੇ ਸੀ, ਪਰ ਇਕੱਠਾਂ ਨਾਲ ਮੰਤਵ ਹੱਲ ਨਹੀਂ ਹੁੰਦੇ। ਮੈਸੇਜ ਤਾਂ ਕੋਈ ਛੋਟਾ ਬੰਦਾ ਇੱਕ ਗੱਲ ਕਹਿ ਕੇ ਦੇ ਦੇ, ਉਹਦੇ ਨਾਲ ਵੀ ਮੈਸੇਜ ਪਹੁੰਚ ਜੇ ਤਾਂ ਸਾਡਾ ਸਮਾਜ ਪ੍ਰਤੀ ਇਹ ਇੱਕ ਸਹਿਯੋਗ ਹੋ ਸਕਦਾ ਹੈ। ਅਸੀਂ ਨਸ਼ਿਆਂ ਦੇ ਖਿਲਾਫ ਲਾਰਡ ਰਾਮਾ ਸਕੂਲ, ਮਹਾਵੀਰ ਦਲ, ਸਾਰੇ ਜਿੰਨੇ ਵੀ ਇੱਥੇ ਹਾਜ਼ਰ ਹੈ ਤੇ ਜਿੰਨੇ ਸਾਡੀਆਂ ਕਲਾਸਾਂ ਜਾਂ ਹੋਰ ਘਰਾਂ 'ਚ ਬੈਠੇ ਹੈ, ਅਸੀਂ ਸਾਰੇ ਡਰੱਗਸ ਦੇ ਅਗੇਂਸਟ ਇਸ ਮੁਹਿੰਮ ਨੂੰ ਬਾਖੂਬੀ ਚਲਾਵਾਂਗੇ। ਅਸੀਂ ਫੇਰ ਐਸਐਸਪੀ ਮੈਮ ਦੇ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਇਹ ਵੀ ਗੱਲ ਕਹਿ ਕੇ ਗਏ ਕਿ ਜਿਹੜੇ ਬੱਚੇ ਅੱਜ ਸ਼ਾਮਲ ਹੋਏ ਆ, ਇਹਨਾਂ ਚੋਂ ਜਿਨ੍ਹਾਂ ਨੇ ਅੱਛੀਆਂ ਡਰਾਇੰਗਸ ਬਣਾਈਆਂ ਜਾਂ ਜਿਨ੍ਹਾਂ ਨੇ ਇੱਥੇ ਓਥ ਦਵਾਈ ਹੈ, ਉਹਨਾਂ ਨੇ ਜ਼ਬਾਨੀ ਤੌਰ ਤੇ ਯਾਦ ਕਰਕੇ ਉਹ ਦਵਾਈ, ਉਹਨਾਂ ਨੂੰ ਐਪਰੀਸੀਏਸ਼ਨ ਸਰਟੀਫਿਕੇਟਸ ਵੀ ਦੇਣੇ ਆ। ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਹੈ।
ਰਾਜਨ ਜੀ, ਜਿਵੇਂ ਬੱਚੇ ਆ ਨਾ, ਬੱਚੇ ਸਕੂਲ 'ਚ ਹੀ ਆਉਂਦੇ ਆ, ਪੇਰੈਂਟਸ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਆਪਣੇ ਬੱਚਿਆਂ ਦਾ ਧਿਆਨ ਰੱਖਣਾ। ਉਹਨਾਂ ਨੂੰ ਕੀ ਕਹਿਣਾ ਚਾਹੋਗੇ ਮਾਪਿਆਂ ਨੂੰ?
ਦੇਖੋ ਦੇਖੋ ਜਿੱਥੋਂ ਤੱਕ ਪੇਰੈਂਟਸ ਦਾ ਸਵਾਲ ਹੈ, ਕੋਈ ਵੀ ਮਾਪਾ ਨਹੀਂ ਚਾਹੁੰਦਾ ਕਿ ਉਹਦਾ ਬੱਚਾ ਕਿਸੇ ਗਲਤ ਕੰਮ 'ਚ ਪਵੇ, ਪਰ ਕਈ ਵਾਰ ਕੀ ਹੁੰਦਾ, ਘਰ ਤੋਂ ਲੈ ਕੇ ਸਕੂਲ ਦੇ ਰਾਸਤਿਆਂ ਦੇ ਵਿਚਾਲੇ ਜਿੰਨੀ ਜਗ੍ਹਾ ਹੁੰਦੀ ਹੈ ਤੇ ਟਾਈਮ ਹੁੰਦਾ ਦਸ ਵੀਹ ਮਿੰਟਾਂ ਦਾ, ਪੰਜ ਸੱਤ ਜੋ ਵੀ ਮਿੰਟ ਹੁੰਦੇ ਆ, ਉਸ ਦੌਰਾਨ ਕੀ ਹੁੰਦਾ, ਕੋਈ ਨਾ ਕੋਈ ਬੱਚਾ ਕਿਸੇ ਦੀ ਗੱਲ 'ਚ ਆ ਕੇ ਕੋਈ ਨਾ ਕੋਈ ਗਲਤ ਕੰਮ ਕਰ ਬਹਿੰਦਾ। ਤਾਂ ਇਸ ਕਰਕੇ ਪੇਰੈਂਟਸ ਦਾ ਵੀ ਪੂਰਨ ਸਹਿਯੋਗ ਹੈ। ਜੇ ਅਸੀਂ ਕੋਈ ਸਟ੍ਰਿਕਟਨੈਸ ਕਰਦੇ ਹਾਂ ਸਕੂਲ ਦੇ ਵਿੱਚ, ਉਹ ਪੇਰੈਂਟਸ ਵਾਸਤੇ ਤੇ ਬੱਚਿਆਂ ਵਾਸਤੇ ਕਰਦੇ ਹਾਂ। ਔਰ ਪੇਰੈਂਟਸ ਅੱਜ ਤੱਕ ਵੀ ਸਾਨੂੰ ਕਿਸੇ ਨੇ ਆ ਕੇ ਲਾਂਭਾ ਨਹੀਂ ਦਿੱਤਾ, ਸਾਨੂੰ ਤਾਂ ਇਹੀ ਗੱਲ ਕਹੀ ਹੈ।
ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਹੋ?
ਅੱਜ ਹੀ ਲਾਰਡ ਰਾਮਾ ਸਕੂਲ 'ਚ ਇੱਕ ਸਕੂਲ ਦੀ ਫੈਕਲਟੀ ਨੇ ਇੱਕ ਬੜਾ ਵਧੀਆ ਡਰੱਗ ਐਂਟੀ ਡਰੱਗ ਅਵੇਅਰਨੈਸ ਦਾ ਇੱਕ ਇਵੈਂਟ ਆਰਗੇਨਾਈਜ਼ ਕੀਤਾ ਸੀਗਾ, ਜਿੱਥੇ ਇਹਨਾਂ ਨੇ ਸਾਨੂੰ ਬੱਚਿਆਂ ਨੂੰ ਐਡਰੈਸ ਕਰਨ ਲਈ ਬੁਲਾਇਆ। ਸੋ ਮੈਂ ਰਾਜਨ ਗਰਗ ਜੀ ਔਰ ਇਹਨਾਂ ਦੀ ਸਾਰੀ ਟੀਮ, ਸਾਰੇ ਟੀਚਰਸ ਔਰ ਜਿੰਨੇ ਬੱਚੇ ਇਹਨਾਂ ਦੇ ਸਕੂਲ ਦੇ ਹੈ, ਉਹਨਾਂ ਨੂੰ ਬਹੁਤ-ਬਹੁਤ ਮੁਬਾਰਕ ਦਿੰਦੀ ਹਾਂ ਕਿ ਜਿੰਨਾ ਵਧੀਆ ਬੱਚਿਆਂ ਨੇ ਓਥ ਲਈ ਡਰੱਗਸ ਦੇ ਖਿਲਾਫ ਔਰ ਜਿੰਨੇ ਵਧੀਆ ਉਹਨਾਂ ਨੇ ਆਪਣੇ ਹੱਥਾਂ ਨਾਲ ਇੰਨੇ ਅੱਛੇ ਡਰੱਗਸ ਦੇ ਜਿਹੜੇ ਹਾਰਮਫੁਲ ਇਫੈਕਟਸ ਹੈ ਔਰ ਐਂਟੀ ਡਰੱਗ ਜੋ ਅਵੇਅਰਨੈਸ ਆਪਣੀ ਡਰਾਇੰਗਸ ਦੇ ਮਾਧਿਅਮ ਰਾਹੀਂ ਐਕਸਪ੍ਰੈਸ ਕੀਤਾ ਹੈ। I am very pleasantly surprised and I appreciate ਕਿ ਬੱਚਿਆਂ ਨੂੰ ਇਹ ਬੜਾ ਵਧੀਆ ਇਸ ਤਰ੍ਹਾਂ ਦੀ ਅਵੇਅਰਨੈਸ ਕਰ ਰਹੇ। ਔਰ ਅਸੀਂ ਇਹਨਾਂ ਦੇ ਸਕੂਲ ਦੇ ਫੈਕਲਟੀ, ਬੱਚੇ ਸਾਰਿਆਂ ਨੂੰ ਅਪੀਲ ਕੀਤੀ ਹੈ ਕਿ ਜਿਹੜਾ ਸਾਡਾ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚੱਲ ਰਹੀ ਹੈ, ਉਹਦੇ 'ਚ ਸਾਡਾ ਸਾਥ ਦਿਓ ਔਰ ਆਪਣੀ ਫੈਮਲੀਜ਼ ਨੂੰ ਜੋ ਇਹਦੀ ਡਰੱਗਸ ਦੇ ਹਾਰਮਫੁਲ ਇਫੈਕਟਸ ਹੈ ਆਪਣੀ ਸੁਸਾਇਟੀ 'ਚ, ਵੱਧ ਤੋਂ ਵੱਧ ਇਹਦੀ ਜਾਗਰੂਕਤਾ ਪੈਦਾ ਕਰੋ। ਔਰ ਜੇ ਵੀ ਤੁਹਾਨੂੰ ਕਿਸੇ ਤਰ੍ਹਾਂ ਵੀ ਦੀ ਵੀ ਕੋਈ ਸੂਚਨਾ ਦੇਣੀ ਹੈ ਤਾਂ ਸਾਡੇ ਸੇਫ ਪੰਜਾਬ ਹੈਲਪਲਾਈਨ ਦੀ ਵਰਤੋਂ ਵੀ ਜ਼ਰੂਰ ਕੀਤੀ ਜਾਵੇ।
ਤੇ ਬੱਚਿਆਂ ਨਾਲ ਕਿੰਨਾ ਕੁ ਫਰਕ ਪੈਂਦਾ ਜੀ ਬੱਚਿਆਂ ਨੂੰ ਜਾਗਰੂਕ?
ਡੈਫੀਨੇਟਲੀ ਜੀ, ਬੱਚੇ ਅੱਜ ਕੱਲ੍ਹ ਦੇ ਬੜੇ ਅਵੇਅਰ ਹੁੰਦੇ ਆ। ਜੇ ਪੁਲਿਸ ਜਾਂ ਕੋਈ ਵੀ ਐਡਮਿਨਿਸਟ੍ਰੇਸ਼ਨ ਇਹਨਾਂ ਨੂੰ ਆ ਕੇ ਰੂਬਰੂ ਹੋਏਗੀ, ਅਸੀਂ ਆਪਣੇ ਜੋ ਅਸੀਂ ਕੰਮ ਕਰ ਰਹੇ ਇਹਨਾਂ ਨੂੰ ਦੱਸੀਏ ਔਰ ਜੋ ਡਰੱਗਸ ਦੇ ਹਾਰਮਫੁਲ ਇਫੈਕਟਸ ਹੈ, ਜੇ ਸਾਡੇ ਵੱਲੋਂ ਉਹਨਾਂ ਨੂੰ ਦੱਸੇ ਜਾਣ, ਤਾਂ I think definitely effect ਪੈਂਦਾ ਹੈ। ਜ਼ਰੂਰ ਆਪਣੇ ਘਰ ਜਾ ਕੇ ਆਪਣੇ ਪੇਰੈਂਟਸ ਨੂੰ, ਆਪਣੇ ਫਰੈਂਡਸ ਨੂੰ ਦੱਸਣਗੇ ਕਿ ਅੱਜ ਬਠਿੰਡਾ ਪੁਲਿਸ ਤੇ ਅਧਿਕਾਰੀ ਇਹਨਾਂ ਨੂੰ ਮਿਲੇ ਤੇ ਅਸੀਂ ਆਪਣਾ ਦੱਸਿਆ ਸੀ ਕੀ ਕੀ ਕਾਰਵਾਈਆਂ ਕਰ ਰਹੇ ਹੈ ਤੇ ਇਹਨਾਂ ਨੂੰ ਅਸੀਂ ਕੀ ਅਪੀਲ ਕੀਤੀ ਹੈ। So I think it is a very good initiative ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਇਸ ਤਰ੍ਹਾਂ ਦੇ ਅ, ਉਪਰਾਲਿਆਂ 'ਚ ਅਸੀਂ ਆਪਣਾ ਹਿੱਸਾ ਪਾਈਏ।